ਭਾਰਤ ਸਰਕਾਰ ਵੱਲੋਂ ਚਲਾਏ ਜਾ ਰਹੇ National Food Security Act NFSA ਦੇ ਤਹਿਤ ਗਰੀਬ ਅਤੇ ਲੋੜਵੰਦ ਲੋਕਾਂ ਨੂੰ ਘੱਟ ਕੀਮਤ ਤੇ ਰਾਸ਼ਨ ਮੁਹੱਈਆ ਕਰਵਾਇਆ ਜਾਂਦਾ ਹੈ। ਹੁਣ ਇਸ ਸਕੀਮ ਨਾਲ ਸੰਬੰਧਿਤ ਇੱਕ ਵੱਡਾ ਬਦਲਾਅ ਕੀਤਾ ਗਿਆ ਹੈ। ਹੁਣ ਰਾਸ਼ਨ ਲੈਣ ਲਈ ਤੁਹਾਨੂੰ ਰਾਸ਼ਨ ਕਾਰਡ ਡਿਪੂ ਤੇ ਲੈ ਕੇ ਜਾਣ ਦੀ ਲੋੜ ਨਹੀਂ ਪਵੇਗੀ। ਸਰਕਾਰ ਨੇ ਮੇਰਾ ਰਾਸ਼ਨ 2.0 ਐਪ ਲਾਂਚ ਕੀਤੀ ਹੈ, ਜੋ ਰਾਸ਼ਨ ਕਾਰਡ ਦੀ ਜਗ੍ਹਾ ਲਵੇਗੀ। ਇਸ ਐਪ ਰਾਹੀਂ ਹੁਣ ਰਾਸ਼ਨ ਕਾਰਡ ਧਾਰਕ ਡਿਜੀਟਲ ਮਾਧਿਅਮ ਰਾਹੀਂ ਆਪਣੀ ਪਹਿਚਾਣ ਦਿਖਾ ਕੇ ਰਾਸ਼ਨ ਪ੍ਰਾਪਤ ਕਰ ਸਕਦੇ ਹਨ। ਗੂਗਲ ਪਲੇ ਸਟੋਰ ਜਾਂ ਐਪਲ ਐਪ ਸਟੋਰ ਤੋਂ ਮੇਰਾ ਰਾਸ਼ਨ 2.0 ਐਪ ਡਾਊਨਲੋਡ ਕਰੋ। ਆਧਾਰ ਨੰਬਰ ਦਰਜ ਕਰੋ। ਐਪ ਖੋਲ੍ਹਣ ਤੋਂ ਬਾਅਦ ਆਪਣਾ ਆਧਾਰ ਕਾਰਡ ਨੰਬਰ ਦਰਜ ਕਰੋ। ਆਧਾਰ ਨੰਬਰ ਦਰਜ ਕਰਨ ਤੋਂ ਬਾਅਦ OTP ਰਾਹੀਂ ਲੌਗਇਨ ਕਰੋ। ਲੌਗਇਨ ਕਰਨ ਤੋਂ ਬਾਅਦ ਤੁਹਾਡਾ ਰਾਸ਼ਨ ਕਾਰਡ ਡਿਜੀਟਲ ਰੂਪ 'ਚ ਐਪ 'ਚ ਦਿਖਾਈ ਦੇਵੇਗਾ। ਹੁਣ ਇਸ ਡਿਜੀਟਲ ਰਾਸ਼ਨ ਕਾਰਡ ਦਿਖਾ ਕੇ ਤੁਸੀਂ ਡਿਪੂ ਤੋਂ ਬਿਨਾਂ ਫਿਜ਼ੀਕਲ ਰਾਸ਼ਨ ਕਾਰਡ ਨਾਲ ਰਾਸ਼ਨ ਲੈ ਸਕਦੇ ਹੋ। ਇਹ ਬਦਲਾਅ ਡਿਜੀਟਲ ਇੰਡੀਆ ਨੂੰ ਉਤਸ਼ਾਹਿਤ ਕਰਨ ਅਤੇ ਰਾਸ਼ਨ ਵੰਡ ਨੂੰ ਹੋਰ ਪਾਰਦਰਸ਼ੀ ਬਣਾਉਣ ਲਈ ਕੀਤਾ ਗਿਆ ਹੈ। ਨਾਲ ਹੀ ਇਹ ਪ੍ਰਕਿਰਿਆ ਬਿਨਾਂ ਕਾਗਜ਼ੀ ਦਸਤਾਵੇਜ਼ਾਂ ਦੇ ਲੋਕਾਂ ਨੂੰ ਸਹੂਲਤ ਪ੍ਰਦਾਨ ਕਰਨ ਵਾਲੇ ਇੱਕ ਮਹੱਤਵਪੂਰਨ ਕਦਮ ਹੈ। ਫਿਜ਼ੀਕਲ ਕਾਰਡ ਨੂੰ ਲੈ ਕੇ ਜਾਣ ਦੀ ਕੋਈ ਲੋੜ ਨਹੀਂ ਹੈ। ਆਧਾਰ ਆਧਾਰਿਤ ਲੌਗਇਨ ਰਾਹੀਂ ਵਧੇਰੇ ਪਾਰਦਰਸ਼ਤਾ, ਰਾਸ਼ਨ ਵੰਡ 'ਚ ਧੋਖਾਧੜੀ ਦੀ ਸੰਭਾਵਨਾ ਘੱਟ।